ਗੁਰਦਾਸਪੁਰ ਦੇ ਪੁਰਾਣਾ ਦਾਣਾ ਮੰਡੀ ਰੋਡ ਦੇ ਫਾਟਕ ਨੇੜੇ ਇੱਕ ਦੁਕਾਨਦਾਰ ਵੱਲੋਂ ਹਰਾ ਰੁੱਖ ਵੱਢ ਦਿੱਤਾ ਗਿਆ, ਜਿਸ ਤੋਂ ਬਾਅਦ ਜੰਗਲਾਤ ਵਿਭਾਗ ਆਪਣੀ ਹਰਕਤ ਵਿੱਚ ਆਇਆ ਅਤੇ ਵਿਭਾਗ ਵੱਲੋਂ ਦੋਸ਼ੀ ਖਿਲਾਫ ਕਾਰਵਾਈ ਕਰਦੇ ਹੋਏ ਉਸ ਨੂੰ ਜੁਰਮਾਨਾ ਕੀਤਾ ਗਿਆ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੇ ਕਿਹਾ ਕਿ ਉਸ ਵਿਅਕਤੀ ਨੂੰ ਜੁਰਮਾਨਾ ਪਾਇਆ ਗਿਆ ਹੈ, ਨਾਲ ਹੀ ਜਿਸ ਜਗ੍ਹਾ ਤੋਂ ਉਸਨੇ ਰੁੱਖ ਨੂੰ ਵੱਢਿਆ ਹੈ, ਉਸ ਜਗ੍ਹਾ ਤੇ ਇੱਕ ਹੋਰ ਰੁੱਖ ਲਗਾਇਆ ਜਾਏਗਾ। ਜੇਕਰ ਉਹ ਵਿਅਕਤੀ ਦੁਬਾਰਾ ਇਸ ਤਰ੍ਹਾਂ ਦੀ ਹਰਕਤ ਕਰਦਾ ਹੈ ਤਾਂ ਉਸਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ। ਜੰਗਲਾਤ ਵਿਭਾਗ ਨੇ ਬਾਕੀ ਲੋਕਾਂ ਨੂੰ ਵੀ ਸੁਚੇਤ ਕੀਤਾ ਕਿ ਆਪਣੀਆਂ ਦੁਕਾਨਾਂ ਜਾਂ ਘਰਾਂ ਅੱਗੋਂ ਹਰਾ ਰੁੱਖ ਨਾ ਵੱਢੋ, ਨਹੀਂ ਤੇ ਤੁਹਾਡੇ ਖਿਲਾਫ ਵੀ ਸਖਤ ਕਾਰਵਾਈ ਹੋਵੇਗੀ, ਜਿਵੇਂ ਕਿ ਇਸ ਦੁਕਾਨਦਾਰ ਖਿਲਾਫ ਹੋ ਰਹੀ ਹੈ। ਬਾਕੀ ਅਸੀਂ ਵਿਭਾਗ ਦੇ ਅਧਿਕਾਰੀਆਂ ਤੋਂ ਸੁਣਦੇ ਹਾਂ ਕਿ ਉਹਨਾਂ ਨੇ ਇਸ ਦੋਸ਼ੀ ਖਿਲਾਫ ਕੀ ਕਾਰਵਾਈ ਕੀਤੀ ਹੈ।
ਜੋ ਰੇਲਵੇ ਫਾਟਕ ਦੇ ਨਾਲ ਦੁਕਾਨਾਂ ਦੇ ਅੱਗੇ ਇੱਕ ਬੜਾ ਵੱਡਾ ਪਿੱਪਲ ਦਾ ਰੁੱਖ ਸੀ, ਉਹਨੂੰ ਕੱਟ ਦਿੱਤਾ ਗਿਆ। ਸੋ ਕੀ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਏਗੀ?
ਹਾਂਜੀ, ਜਦੋਂ ਹੀ ਸਾਨੂੰ ਇਸ ਕਾਰਵਾਈ ਬਾਰੇ ਪਤਾ ਲੱਗਾ ਕਿ ਕਿਸੇ ਨੁਕਸਾਨ ਹੋਇਆ, ਅਸੀਂ ਉਸੇ ਸਮੇਂ ਹੀ ਉਹ ਦੋਸ਼ੀ ਦੀ ਪੁੱਛ ਪੜਤਾਲ ਕਰਨੀ ਚਾਲੂ ਕੀਤੀ ਕਿ ਦੋਸ਼ੀ ਨੇ ਕਿਸਨੇ ਕੀਤਾ। ਪਤਾ ਲੱਗਣ 'ਤੇ ਉੱਤੇ ਅਸੀਂ ਪੂਰਾ ਮੁਕੰਮਲ ਕਾਰਵਾਈ ਕੀਤੀ ਹੈ, ਜੋ ਬਣਦੀ ਕਾਰਵਾਈ ਚਾ ਕਰ ਦਿੱਤੀ ਗਈ ਹੈ।
ਸਰ, ਜਿਵੇਂ ਉਹਨਾਂ ਵੱਲੋਂ ਦਰਖਤ ਵੱਢਿਆ ਗਿਆ ਵਾ, ਪਿੱਪਲ ਦਾ ਰੁੱਖ ਵੱਢਿਆ ਗਿਆ ਵਾ, ਫਿਰ ਉੱਥੇ ਜਦੋਂ ਕੋਈ ਰੁੱਖ ਵੱਢ ਦਿੰਦਾ ਵਾ, ਉਹਨੂੰ ਜੁਰਮਾਨਾ ਪਾਉਣ ਤੋਂ ਬਾਅਦ ਉੱਥੇ ਕੋਈ ਰੁੱਖ ਵੀ ਲਗਾਇਆ ਜਾਂਦਾ ਉਸੇ ਜਗ੍ਹਾ 'ਤੇ?
ਬਿਲਕੁਲ ਬਿਲਕੁਲ ਸਰ, ਜਦੋਂ ਹੀ ਜਿੰਨੇ ਰੁੱਖ ਵੱਢੇ ਜਾਂਦੇ ਹਨ, ਉਨੇ ਹੀ ਅਸੀਂ ਫਿਰ ਲਗਾਉਂਦੇ ਹਨ ਤਾਂ ਕਿ ਉਸੇ ਜਗ੍ਹਾ 'ਤੇ ਲਗਾਇਆ ਜਾਊਗਾ।
ਉਸੇ ਜਗ੍ਹਾ 'ਤੇ? ਤੇ ਸਰ, ਜੇ ਦੋਸ਼ੀ ਦੁਬਾਰਾ ਫਿਰ ਇਸ ਤਰ੍ਹਾਂ ਦੀ ਕੋਈ ਹਰਕਤ ਕਰਦਾ, ਫਿਰ ਕੀ ਕਾਰਵਾਈ ਕੀਤੀ ਹੈ?
ਜੀ, ਫਿਰ ਅਸੀਂ ਉਸ ਵਿਰੁੱਧ ਚਲਾਨ ਕੱਟ ਕੇ ਉਸਨੂੰ ਅਗਾਂਹ ਲਿਖ ਦਈਦਾ ਉੱਚ ਅਧਿਕਾਰੀ ਨੂੰ ਕਿ ਇਸ ਵਿਰੁੱਧ ਕੋਈ ਬਣਦੀ ਰੂਲਾਂ ਅਨੁਸਾਰ ਕੋਰਟ ਵਿੱਚ ਕਾਰਵਾਈ ਕੀਤੀ ਜਾਵੇ ਕਿ ਦੋਸ਼ੀ ਨੁਕਸਾਨ ਕਰਨ ਦਾ ਆਦੀ ਹੈ, ਇਸ ਕਰਕੇ ਉਹ 'ਤੇ ਕੋਈ ਰੂਲਾਂ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇ।
ਹੁਣ ਸਰ, ਉਹ 'ਤੇ ਕਾਰਵਾਈ ਕਰ ਦਿੱਤੀ ਗਈ ਹੈ ਜੀ?
ਹਾਂਜੀ, ਬਿਲਕੁਲ ਸਰ।